ਪੰਜਾਬ ਵਿੱਚ ਕਈ ਅਜਿਹੀਆਂ ਇਤਿਹਾਸਿਕ ਥਾਵਾਂ ਨੇ ਜਿੰਨਾ ਤੇ ਦੂਰ ਦੂਰ ਤੋਂ ਸਲਾਨੀ ਕੁਮਲੀ ਆਉਂਦੇ ਨੇ ਤੇ ਹੁਣ ਪੰਜਾਬ ਸਰਕਾਰ ਇੱਕ ਨਵਾਂ ਉਪਰਾਲਾ ਕਰਨ ਜਾ ਰਹੀ ਹੈ ਪਠਾਨਕੋਟ ਦੇ ਚਮਚੌਰ ਨੂੰ ਟੂਰਿਜ਼ਮ ਹਬ ਦੇ ਵੱਲ ਵਿਕਸਿਤ ਕਰਨ ਜਾ ਰਹੀ ਹੈ ਪੰਜਾਬ ਸਰਕਾਰ ਦਾ ਦਾਵਾ ਹੈ ਕਿ ਇਸ ਜਗ੍ਹਾ ਤੇ 6 ਤੋਂ 7 ਕਰੋੜ ਦਾ ਵਪਾਰ ਹੋਵੇਗਾ ਤੇ ਵੱਡੇ ਵੱਡੇ ਵਪਾਰੀ ਇਸ ਵਿੱਚ ਇਨਵੈਸਟ ਕਰ ਰਹੇ ਨੇ ਦੇਖੋ ਪਹਿਲੇ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਪਠਾਨਕੋਟ ਦਾ ਇੱਕ ਬਹੁਤ ਹੀ ਖੂਬਸੂਰਤ ਏਰੀਆ ਜਿੱਦੇ ਇੱਕ ਸਾਈਡ ਤੇ ਸਾਡੇ ਜੀਐਮਕੇ ਦਾ ਬਾਰਡਰ ਲੱਗਦਾ ਇੱਕ ਸਾਈਡ ਤੇ ਹਿਮਾਚਲ ਦਾ ਹੈ ਔਰ ਅਸੀਂ ਸੈਂਟਰ ਦੇ ਵਿੱਚ ਦੋ ਬਾਇਆ ਮੀਡੀਆ ਸਮਝ ਲਓ ਕਿ ਦੋ ਸਟੇਟਾਂ ਦੇ ਵਿੱਚ ਅਸੀਂ ਪਠਾਨਕੋਟ ਦੇ ਲੂ ਬੈਠੇ ਹਾਂ। ਔਰ ਇੱਥੇ ਜਿਹੜਾ ਵੇਖਿਆ ਜੇ ਬਿਜ਼ਨਸ ਦੇ ਲਿਆਜ਼ ਨਾਲ ਪਹਿਲੇ ਕਿਸੇ ਟਾਈਮ ਦੇ ਵਿੱਚ ਟਿੰਬਰ ਮਾਰਕੀਟ ਹੁੰਦੀ ਸੀਗੀ। ਤੇ ਕਾਫੀ ਇੱਥੇ ਬਿਜ਼ਨਸ ਦੀ ਜਿਹੜੇ ਸੀਗੇ ਲੱਕੜ ਦੇ ਵਪਾਰੀਆਂ ਲਈ ਕਾਫੀ ਅੱਛਾ ਕੰਮ ਸੀ। ਲੇਕਿਨ ਜੂ ਜੂ ਜੰਗਲਾਤਾਂ ਦੇ ਘਟ ਕੇ ਫੋਰੈਸਟ ਦੀ ਕਟਿੰਗਸ ਨੂੰ ਬੈਨ ਕਰ ਦਿੱਤਾ ਗਿਆ। ਤੇ ਨਾ ਹੁਣ ਸਾਡੇ ਪਠਾਨਕੋਟ ਦੇ ਏਰੀਆ ਸਿਰਫ ਇੱਕ ਟੂਰਿਜ਼ਮ ਰਹਿ ਗਿਆ ਹੈ। ਇਹ ਜਿਹੜੀ ਸਾਡੀ ਇਹ ਬਹੁਤ ਹੀ ਖੂਬਸੂਰਤ ਰੰਜੀਤ ਸਾਗਰ ਦੀ ਲੇਕ ਹੈ ਜੋ ਕਿ 27 ਕਿਲੋਮੀਟਰ ਦੇ ਵਿੱਚ ਫੈਲੀ ਹੋਈ ਹੈ ਜਿਹਨੂੰ ਜੰਕੇ ਹਿਮਾਚਲ ਤੇ ਪੰਜਾਬ ਦਾ ਜਿਹੜਾ ਏਰੀਆ ਉਹ ਫੀਡ ਕਰਦੇ ਹੈਗੇ ਹੈ ਕਿਰਾਵੀ ਰਿਵਰ ਦੇ ਉੱਤੇ ਨਾਓ ਅਸੀਂ ਬੜਾ ਜ਼ੋਰ ਲਗਾਇਆ ਕਿ ਇਹਨੂੰ ਇਸ ਇਲਾਕੇ ਨੂੰ ਉਭਾਰਿਆ ਜਾਏ ਤੇ ਪਿਛਲੀ ਸਰਕਾਰਾਂ ਦੇ ਵਿੱਚ ਵੀ ਅਸੀਂ ਇਹਨੂੰ ਇੰਟਰਨੈਸ਼ਨਲ ਟੂਰਿਜ਼ਮ ਹੱਬ ਅਨਾਉਂਸ ਕਰਾਇਆ ਤੇ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਅੱਛੇ ਲੈਵਲ ਦੇ ਉੱਤੇ ਇੱਥੇ ਟੂਰਿਜ਼ਮ ਪ੍ਰੋਜੈਕਟ ਹੋ ਵੀ ਆ ਰਹੇ ਨੇ ਉਹਦੇ ਨਾਲ ਸਾਡੇ ਇਲਾਕੇ ਨੂੰ ਸਾਡੇ ਲੋਕਾਂ ਨੂੰ ਰੋਜ਼ਗਾਰ ਦਾ ਇੱਕ ਬਹੁਤ ਅੱਛਾ ਮੌਕਾ ਵੀ ਮਿਲੇਗਾ ਪਰ ਖਾਸ ਕਰਕੇ ਧਾਰ ਬਲਾਕ ਨੂੰ ਕਿਉਂਕਿ ਕੰਡੀ ਏਰੀਆ ਹੋਣ ਕਰਕੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਇੰਡਸਟਰੀ ਨਹੀਂ ਸੀ ਤੇ ਬੇਰੋਜ਼ਗਾਰ ਲੋਕ ਸੀਗੇ ਗਰੀਬ ਲੋਕ ਸੀਗੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਇੱਥੇ ਰੋਜ਼ਗਾਰ ਦਾ ਕਿਸੇ ਵੀ ਸਰਕਾਰ ਨੇ ਕੋਈ ਜਰੀਆ ਨਹੀਂ ਦਿੱਤਾ ਇੱਕ ਟੂਰਿਜ਼ਮ ਇੰਡਸਟਰੀ ਕਹੋ ਜੀ ਇੰਡਸਟਰੀ ਉੱਪਰ ਆਈ ਹੈ ਜਿਹਦੇ ਨਾਲ ਇੱਥੋਂ ਦੇ ਲੋਕਾਂ ਨੂੰ ਇੱਥੋਂ ਦੇ ਕਿਸਾਨਾਂ ਨੂੰ ਇੱਥੋਂ ਦੀ ਆਮ ਪਬਲਿਕ ਨੂੰ ਜਿਹੜਾ ਇੱਕ ਰੋਜ਼ਗਾਰ ਦਾ ਵੀ ਜਿਹੜਾ ਜ਼ਰੀਆ ਮਿਲੇਗਾ ਉਹਦੇ ਨਾਲ-ਨਾਲ वो आप दे भी स्टैंड हो सकती है और अपने आने वाले जीडी समय है और अपनी दिनचर्या उन चंगे तरह बिता समर्थ मिलेगा मेरा नाम दिनेश कुमार जी मैं फुगवाड़ा से आया हूँ मैं पहली बार आ रहा हूँ मिनी गोवा में देखो तो मेरे गेस्ट रेलटिव है यहाँ पे पठानकोट में रहते हैं तो पहली बार हमें लेके आएंगे बहुत अच्छा है बड़ा अच्छा रिस्पॉन्स है गवर्नमेंट को और डेवलपमेंट करनी चाहिए इसके लिए तो सरकार को लोगों को रोजगार मिलेगा लोग ज्यादा ज्यादा यहाँ पे आएंगे तो अच्छा माहौल बनेगा एक ਸਭ ਜਨਤਾ ਕੇ ਲਈ ਹੈ ਪਠਾਣਕੋਟ ਵਾਸੀਆਂ ਕੇ ਲਈ ਬਾਹਰ ਕੇ ਆਨੇ ਵਾਲੇ ਅਮਰਸਰ ਲੋੜ ਨੂੰ ਜੁ ਆਤੇ ਹੈ ਮਿੰਨੀ ਵੋਮੇ ਜਰੂਰ ਵਿਜ ਕਰੇ ਬਹੁਤ ਅੱਛਾ ਐਕਸਪੀਰੀਅੰਸ ਰਹਾ ਬਹੁਤ ਅੱਛੇ ਲੋਗ ਹੈ ਯਹਾਂ ਪੇ ਵੈਰੀ ਗੁੱਡ ਮੇਰਾ ਨਾਮ ਸਰ ਹਰਦੀਪ ਸਿੰਘ ਹੈ ਮੈਂ ਪਠਾਨਕੋਟ ਤੋਂ ਹਾਂ ਮੈਂ ਪਹਿਲੇ ਵੀ ਇੱਥੇ ਆ ਚੁਕਾ ਜਦੋਂ ਮੇਰੇ ਗੈਸਟ ਵੀ ਆਉਂਦੇ ਹੈ ਮੈਂ ਚਲੋ ਇੱਥੇ ਉਹਨਾਂ ਨੂੰ ਲੈ ਕੇ ਆਨਾ ਬਹੁਤ ਵਧੀਆ ਲੱਗਦਾ ਤੇ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਵੀ ਚਲੋ ਵਧੀਆ ਬਾਕੀ ਫਿਰ ਵੀ ਥੋੜਾ ਇਹਨੂੰ ਡਿਵੈਲਪਮੈਂਟ ਜਿਹੜੀ ਕਿ ਵਧੀਆ ਹੋਵੇ ਤੇ ਵਧੀਆ ਵਾਸਤੇ ਬਹੁਤ ਵਧੀਆ ਗੱਲ ਹੈ ਟੂਰਿਸਟ ਪਲੇਸ ਸਾਡੇ ਲਾਗੇ ਪਠਾਨਕੋਟ ਚ ਹੋਰ ਕੋਈ ਹੈ ਹੀ ਨਹੀਂ ਆ ਨੇਰ ਹੀ ਹੈ ਸਾਡੇ ਕੋਲ ਇਸ ਕਰਕੇ ਨਾ ਰੋਜ਼ਗਾਰ ਮਿਲੇਗਾ ਕਰਮਸ਼ਾਲਾ ਵੀ ਦੂਰ ਪੈਂਦਾ ਹੈ ਡਰੋਜੀ ਵੀ ਇੱਥੋਂ 60 70 ਕਿਲੋਮੀਟਰ ਦੂਰ ਹੈ ਇਹ ਲੋਕਲ ਸਾਨੂੰ ਬਧੀਆ ਹੈ ਕਿਉਂਕਿ ਬੰਦਾ ਦਿਨ ਵਿੱਚ ਸਾਢੇ 2 ਦੋ ਘੰਟੇ ਘੁੰਮ ਕੇ ਬੰਦਾ ਆਪਣੇ ਘਰ ਚਲ ਜਾਂਦਾ ਬਹੁਤ ਵਧੀਆ ਸਰ ਮੇਰਾ ਨਾਮ ਭਾਰਤੀ ਸ਼ਰਮਾ ਜੀ ਅਸੀਂ ਵੀ ਸਮਰੋੜ ਮਿੰਨੀ ਕੋਆ ਨਾਮ ਤੋਂ ਜੋ ਬਹੁਤ ਮਸ਼ਹੂਰ ਹੈਗਾ ਫੇਮਸ ਹੈ ਕਾਫੀ ਘੁੰਮਣ ਲਈ ਆਏ ਆ ਬਹੁਤ ਅੱਛਾ ਲੱਗ ਰਿਹਾ ਵਧੀਆ ਪਲੇਸ ਹੈ ਬਟ ਥੋੜੀ ਹੋਰ ਥੋੜੀ ਡਵੈਲਪਮੈਂਟ ਦੀ ਥੋੜੀ ਲੋੜ ਹੈ ਤਾਂ ਕਿ ਲੋਕੀ ਹੋਰ ਵੀ ਆਣ ਖਮੰਤਰਨ ਥੋੜਾ ਵਧੀਆ ਨੱਦੇ ਲੋਕਾਂ ਨੂੰ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਭਗਵਤ ਮਾਨ ਜੀ ਦੇ ਸਰਪ੍ਰਸਤੀ ਥੱਲੇ ਇਸ ਜਗ੍ਹਾ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਆ ਤੇ ਮੈਂ ਉਹਨਾਂ ਨੂੰ ਪੂਰੀਆਂ ਸ਼ੁਭਕਾਮਨਾਵਾਂ ਦਿਨਾ ਵਾਂ ਕਿ ਇਸ ਜਗ੍ਹਾ ਨੂੰ ਬਹੁਤ ਤੋਂ ਬਹੁਤਾ ਡਿਵੈਲਪ ਕਰੋ ਕਿਉਂਕਿ ਗੋਆ ਜਾਣਾ ਇਨਾ ਸੌਖਾ ਨਹੀਂ ਹੈਗਾ ਤੇ ਬਾਕੀ ਦੇ ਜਿਹੜੇ ਹਿਲ ਸਟੇਸ਼ਨ ਹੈਗੇ ਧਰਮਸ਼ਾਲਾ ਤੇ ਦਰਹਾਉਜ਼ੀ ਉਹ ਦੂਰ ਹੈਗੇ ਆ ਤੇ ਪਠਾਨਕੋਟ ਤੇ ਪੰਜਾਬ ਵਸ ਕੇ ਇੱਕ ਨਵੀਂ ਡੈਸਟੀਨੇਸ਼ਨ ਹੈਗੀ ਆ ਜਿੱਥੋਂ ਸਾਨੂੰ ਰੋਜ਼ਗਾਰ ਵੀ ਮਿਲ ਸਕਦਾ ਤੇ ਇੱਧਰ ਦੀ ਆਬੋ ਹਵਾ ਬੜੀ ਅੱਛੀ ਹੈਗੀ ਆ ਤੇ ਮੈਂ ਇਹੀ ਮਾਨ ਕਰਦਾ ਵਾਂ ਕਿ ਇਹ ਸਰਕਾਰ ਇਸ ਜਗ੍ਹਾ ਨੂੰ ਗੋਆ ਦੀ ਤਰ੍ਹਾਂ ਤੇ ਡਿਵੈਲਪ ਕਰੇ ਤਾਂਕਿ ਇਹ ਪਠਾਨਕੋਟ ਦਾ ਨਾਮ ਰੌਸ਼ਨ ਕਰੇ ਸਾਸ੍ਰੀ ਕਾ ਨਾਮ ਹੈ ਮੇਰਾ ਸੰਜੇ ਕੁਮਾਰ ਜੀ ਅਸੀਂ ਹਿਮਾਲਿਆ ਸੇ ਆਏ ਆ ਜੀ ਬਹੁਤ ਵਧੀਆ ਬਹੁਤ ਹੀ ਮਤਲਬ ਐਟਮੋਸਫੇਅਰ ਮਜ਼ਾ ਆ ਰਹਾ ਦੇਖ ਕੇ ਯਹਾਂ ਪ झील है इतनी प्यारी और लगता है स्वर्ग में के घूम रहे हैं बहुत ही शानदार एरिया ये हमारे भाई साहब हमारे ये पठानकोट से ही है ये अपना फगवाड़ा से है हाँ। ये अपना कहते हैं अमृतसर से है जी तो हम सारे इकट्ठे घूमने हाँ। आए एंजॉय करने आए पहले भी आए थे ना अब तीसरी बार आ रहे हैं है। चलो ਫੰਡ ਜਿਹੜਾ ਰੱਖਿਆ ਗਿਆ ਸੀ ਬੇਸਿਕਲੀ ਪੰਜਾਬ ਨੂੰ ਸਿਰਫ ਰਿਲੀਜੀਅਸ ਟੂਰਿਜ਼ਮ ਦੇ ਰੂਪ 'ਚ ਪ੍ਰੋਜੈਕਟ ਕੀਤਾ ਗਿਆ ਸੀ ਪਿਛਲੇ ਸਾਲ ਦੇ ਦੌਰਾਨ ਉਹ ਵੀ ਸਾਡੇ ਕੋਲ ਬੜਾ ਵੱਡਾ ਸਰਮਾਇਆ ਹੈ ਜਿਹੜਾ ਸਾਡਾ ਰਿਲੀਜੀਅਸ ਟੂਰਿਜ਼ਮ ਹੈਗਾ ਪਰ ਨਾਲ ਦੀ ਨਾਲ ਪੰਜਾਬ ਦੇ ਵਿੱਚ ਜਿਹੜਾ ਐਕਚੁਅਲੀ ਟੂਰਿਜ਼ਮ ਜਿਹੜਾ ਹੈਗਾ ਆ ਉਹਦੇ ਵੱਲ ਵੀ ਕਾਫੀ ਵੱਡੇ ਰੂਡਮੈਪ ਤਿਆਰ ਕੀਤੇ ਗਏ ਸੋ ਸੇਸੌਰ ਤੇ ਪਠਾਨਕੋਟ ਦੇ ਅੰਦਰ ਜਿਹੜਾ ਸਾਡਾ ਚਮਰੋੜ ਅਜਨੂ ਮੀਨੂਗੋਆ ਵੀ ਕਹਿੰਦੇ ਆ ਜਾਂ ਸੁਵਤਾ ਥੀਨ ਟਾਈਮ ਦਾ ਧਾਰ ਦਾ ਏਰੀਆ ਇਹ ਬਹੁਤ ਸ਼ਾਨਦਾਰ ਬਿਊਟੀ ਇਸ ਮਤਲਬ ਵਾਸੇ ਇਕੋ ਟੂਰਿਜ਼ਮ ਨੂੰ ਲੈ ਕੇ ਕਾਫੀ ਗਿਣਤੀ ਦੇ ਵਿੱਚ ਜਿਹੜੇ ਇਨਵੈਸਟਰ ਆਏ ਨੇ ਬਾਹਰੋਂ ਸੋ ਤਿਆਰੀਆਂ ਚੱਲ ਰਹੀਆਂ ਨੇ ਪਠਾਨਕੋਟ ਨੂੰ ਇੱਕ ਬਹੁਤ ਹੀ ਮਤਲਬ ਮੈਂ ਸਮਝਦਾ ਵੀ ਹਿਸਟੋਰੀਕਲ ਇੱਕ ਜਿਹੜੀ ਉਹ ਚੀਜ਼ ਮੈਨ ਲਈ ਜਾ ਰਹੀ ਆ ਆਨਲੇ ਸਮੇਂ ਤੇ ਜਿਹੜਾ ਟੂਰਿਜ਼ਮ ਨੂੰ ਲੈ ਕੇ ਹੈਗੀ ਆ ਸੋ ਇਹਦੇ ਉੱਤੇ ਵੱਡੇ ਕੰਮ ਸਰਕਾਰ ਦੇ ਵਿਚਾਰ ਦੀ